ਘਿਓ ਵੀ ਦਿਆ ਕਰੂੰ। ਅੱਜ ਤੁਸੀਂ ਦੱਸੋ, 7 ਕਿਲੋ ਤੋਂ ਇਹਨੇ 5 ਕਿਲੋ ਆਟਾ ਕਰਤਾ, ਪੂਰਾ ਪੰਜਾਬ ਹੀ ਡਾਈਟਿੰਗ ਤੇ ਲਾਇਆ ਹੋਇਆ ਨੇ ਵੀ ਵੱਧ ਖਾਓ ਹੀ ਨਾ ਤੁਸੀਂ, ਨਾ ਵੱਧ ਦਿਓ। ਸੋ ਮੇਰਾ ਕਹਿਣ ਤੋਂ ਭਾਵ ਹੈ, ਜਿੱਦਾਂ ਤੁਸੀਂ ਮੈਨੂੰ ਮੇਰੇ ਵਾਰੀ ਤੁਸੀਂ ਇਲੈਕਸ਼ਨ ਦੀ ਪੂਰੀ ਮੈਨੂੰ ਸਪੋਰਟ ਕੀਤੀ ਸੀਗੀ ਔਰ ਬਹੁਤ ਘੱਟ ਵੋਟ ਹੈ ਜਿਹੜੀ ਉਹ ਸੀਲੂ ਨੂੰ ਪਈ ਸੀਗੀ, ਕਾਂਗਰਸ ਨੂੰ, ਔਰ ਪੂਰੀ ਦੀ ਪੂਰੀ ਉਦੋਂ 1300, ਮੈਨੂੰ ਅੱਜ ਯਾਦ ਹੈ, 1383 ਵੋਟਾਂ ਉਦੋਂ ਸੀਗੀਆਂ, ਹੁਣ 1600 ਪਾਰ ਕਰ ਗਈਆਂ ਨੇ। ਤੁਹਾਡੀਆਂ ਜਿਹੜੀਆਂ ਮੰਗਾਂ ਮੈਂ ਸ਼ਰਮਾ ਜੀ ਨੂੰ ਦੱਸ ਦਿੱਤੀਆਂ ਨੇ। ਇੱਕ ਇਹਨਾਂ ਦੀ ਮੇਨ ਮੰਗ ਹੈ ਸ਼ਰਮਾ ਜੀ ਟਿਊਬਵੈਲ ਦੀ। ਟਿਊਬਵੈਲ ਜਿਹੜਾ ਸਾਡਾ ਮਨਜ਼ੂਰ ਹੋਇਆ ਮੇਰੇ ਟਾਈਮ, ਉਦੋਂ ਇਹਨਾਂ ਨੇ ਫਿਰ ਵਿੱਚੇ ਰੋਲ ਰੋਲ ਕੇ ਰੱਖਤਾ, ਇਹਨਾਂ ਕੋਲੇ ਜਗ੍ਹਾ ਨਹੀਂ ਹੈ। ਇੱਕ ਮੇਰੀ ਬੇਨਤੀ ਇਹਨਾਂ ਦਾ, ਤੁਸੀਂ ਜਿਤਾਉਣਗੇ ਤੁਹਾਨੂੰ ਜ਼ਰੂਰ। ਹੁਣ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈ ਕਿ ਤੁਹਾਨੂੰ ਪੇਟੀ ਸ਼ਰਾਬ ਦੀ ਦੇ ਜਾਣਗੇ ਜਾਂ ਤੁਹਾਨੂੰ ਉਹ ਪੈਸੇ ਦੇ ਜਾਣਗੇ। ਤੁਸੀਂ ਸਾਰੇ ਪੜ੍ਹੇ ਲਿਖੇ ਹੋ। ਮੈਂ ਤੁਹਾਨੂੰ ਕੀ ਕਿਹਾ ਸੀਗਾ? 1 ਰੁਪਈਆ, ਜਿਵੇਂ ਕਹਿੰਦੇ ਲੋਕ ਕਹਿੰਦੇ ਮੈਂ 10 ਲੱਖ ਲਾਇਆ, ਮੈਂ ਇਮਾਨਦਾਰੀ ਨਾਲ ਇਹ ਗੱਲ ਕਹਿੰਦੀ ਆ, ਮੈਂ ਮੈਨੂੰ ਲੱਗਦਾ 50,000 ਰੁਪਈਏ ਤੋਂ ਵੱਧ ਦੋ ਵਾਰੀ ਇਲੈਕਸ਼ਨ ਲੜੀ, ਮੈਂ ਪੈਸੇ ਹੀ ਨਹੀਂ ਲਾਏ, ਕਿਉਂਕਿ ਇਹਨਾਂ ਲੋਕਾਂ ਨੇ ਮੈਥੋਂ ਕੁਝ ਮੰਗਿਆ ਹੀ ਨਹੀਂ। ਜਿਸ ਦਿਨ ਇਹਨਾਂ ਨੇ ਮੇਰੇ ਤੋਂ ਡਿਮਾਂਡ ਕੀਤੀ, ਮੈਂ ਤੁਹਾਨੂੰ ਕੀ ਗੱਲ ਕਹੀ ਸੀ ਕਿ ਅੱਜ ਤੁਹਾਡੇ ਪਲਾਟਾਂ ਦਾ ਰੇਟ ਹੈ ਜਿਹੜਾ, ਨਾ ਇੱਥੇ ਸੀਵਰੇਜ ਹੈ, ਨਾ ਵਾਟਰ ਸਪਲਾਈ ਹੈ, ਨਾ ਇੱਥੇ ਸੜਕਾਂ ਬਣੀਆਂ ਹੋਈਆਂ ਨੇ। ਮੈਂ ਤੁਹਾਨੂੰ ਕਿਹਾ ਸੀਗਾ ਕਿ ਤੁਹਾਡਾ ਹੁਣ 4000 ਨੂੰ, 3000 ਨੂੰ ਗਜ ਹੈ, ਤੁਸੀਂ ਸ਼ਰਾਬਾਂ ਜਾਂ ਹੋਰ ਚੀਜ਼ਾਂ ਕੀ ਕਰਨੀਆਂ? ਜਦ ਮੈਂ ਤੁਹਾਨੂੰ ਸੀਵਰੇਜ ਪਵਾਤਾ, ਤੁਹਾਡਾ 15,000 ਨੂੰ ਗਜ, ਅੱਜ ਤੁਸੀਂ ਸਾਰੇ ਬੈਠੇ ਆ, 15,000 ਗਜ ਰੇਟ ਆ ਅੱਜ ਇਸ ਇਲਾਕੇ ਦੇ ਵਿੱਚ, ਜਿਹਨੂੰ ਕੋਈ ਪੁੱਛਦਾ ਨਹੀਂ ਸੀ। ਸੋ ਮੇਰਾ ਕਹਿਣ ਤੋਂ ਭਾਵ ਆ ਕਿ ਆਪਾਂ ਸਾਰੇ, ਮੈਂ ਹੁਣ ਵਾਰਡ 'ਚ ਹੀ ਰਹਿਣਾ ਹੈ, ਤੁਹਾਡੇ ਨਾਲ ਹੀ ਰਹਿਣਾ ਹੈ। ਜਿਵੇਂ ਤੁਸੀਂ ਮੇਰਾ ਸਾਥ ਦਿੱਤਾ ਹੈ, ਬਾਹਾਂ ਖੜੀਆਂ ਕਰਕੇ ਬੜੀ ਇਮਾਨਦਾਰੀ ਦੇ ਨਾਲ ਸਾਰੇ ਦੋਨੇ ਹੱਥ ਖੜਾ ਕਰਕੇ ਇਹ ਅੱਜ ਪ੍ਰਣ ਕਰਕੇ ਜਾਓ ਕਿ ਅਸੀਂ ਕੰਮ ਵੀ ਸ਼ਰਮਾ ਜੀ ਤੋਂ ਲੈਣੇ ਆ ਔਰ ਆਪਦੀ ਵੋਟ ਵੀ ਸ਼ਰਮਾ ਜੀ ਨੂੰ ਪਾਉਣੀ ਹੈ।
ਸੜਕਾਂ, ਰੋਡ, ਸਾਰਾ ਕੁਝ, ਕਿੱਟ ਵੀ ਲੱਗੀ ਮੈਂ ਲਾਇਆ। 10,000 ਗਰੀਬ ਪਰਿਵਾਰਾਂ ਦੀ ਲੈਟਰਿੰਗਾਂ ਬਣਾਈਆਂ, 5000 ਪਰਿਵਾਰਾਂ ਨੂੰ 1.5-1.5 ਲੱਖ ਰੁਪਏ ਮਕਾਨਾਂ ਵਾਸਤੇ ਦਵਾਇਆ ਆ ਕਰੋ। ਸੋ ਮੇਰੇ ਓਪੋਨੈਂਟਾਂ ਦਾ ਕਰੈਕਟਰ ਦੇਖ ਲਿਓ। ਮਹਾਰਾਣੀ ਸਾਹਿਬ ਚਾਰ ਵਾਰੀ ਐਮਪੀ ਬਣੇ ਕਾਂਗਰਸ ਤੋਂ, ਅੱਜ ਵੋਟਾਂ ਕਿਸ ਤੋਂ ਮੰਗ ਰਹੇ? ਬਰਾੜ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਲੱਗੀ। ਸੀਵਰੇਜ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਪਾਈ, ਸਟਰੀਟ ਲਾਈਟਾਂ ਤੁਹਾਡੀ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਚ ਪਾਈ। ਸੋ ਜੇ ਆਪਾਂ ਕੰਮਾਂ ਦੀ ਕਦਰ ਹੀ ਨਹੀਂ ਕਰਨੀ, ਫਿਰ ਤੁਹਾਡੀ ਵੋਟਾਂ ਦੀ ਕਦਰ ਕੀ? ਨਾਲੇ ਚ ਮੀਟਿੰਗਾਂ ਕਰੀਆਂ ਸ਼ਹਿਰ 'ਚ। ਤੁਸੀਂ ਦੇਖੋ ਭੈਣ ਜੀ, ਬਰਾੜ ਜੀ, ਇਹਨਾਂ ਨੇ ਵਾਰਡ 'ਚ ਦੇਖੋ ਤੁਸੀਂ ਕਿੰਨਾ ਉਤਸ਼ਾਹ ਆ। ਸੋ ਅੱਜ ਲੋਕ ਕਿਰਦਾਰ ਤੇ ਕਾਰਗੁਜ਼ਾਰੀ ਵਾਲੇ ਪਾਸੇ ਨੂੰ ਤੁਰ ਪਏ ਆ। ਮੈਂ ਸਮਝਦਾ ਕਿ ਲੋਕ ਆ ਗਲੀਆਂ ਬਣੀ ਹੋਈਆਂ, ਸੀਵਰੇਜ, ਵਾਟਰ ਸਪਲਾਈ, ਸੜਕਾਂ, ਰੋਡ, ਨੈਸ਼ਨਲ ਹਾਈਵੇ, ਜਿੰਨੀ ਡਿਵੈਲਪਮੈਂਟ ਪੰਜਾਬ 'ਚ ਹੋਈ ਆ, ਅੱਜ ਲੋਕ ਉਸ ਨੂੰ ਯਾਦ ਕਰਕੇ ਸ਼੍ਰੋਮਣੀ ਅਕਾਲੀ ਦਲ ਨੂੰ ਵੋਟਾਂ ਪਾਉਣ ਜਾ ਰਹੇ ਆ। ਤੁਸੀਂ ਦੇਖ ਲਿਓ ਵੀ ਮੈਂ ਅੱਜ ਪਟਿਆਲੇ 'ਚ ਸਵੇਰ ਦੀਆਂ 7-8 ਮੀਟਿੰਗਾਂ ਕਰੀਆਂ, ਹਜ਼ਾਰਾਂ ਤੋਂ ਜ਼ਿਆਦਾ ਇਕੱਠ ਸੀਗਾ, ਲੋਕ ਬੜੇ ਉਤਸ਼ਾਹ 'ਚ ਆ ਰਹੇ ਆ। ਮੈਂ ਸਮਝਦਾ ਕਿ ਆਪਾਂ ਵੱਡੀ ਜਿੱਤ ਪ੍ਰਾਪਤ ਕਰਾਂਗੇ।
ਹੁੰਗਾਰਾ ਕਿਹੋ ਜਿਹਾ ਮਿਲਿਆ ਲੋਕਾਂ?
ਬਹੁਤ ਜ਼ਿਆਦਾ, ਬਹੁਤ ਹੀ ਪਿਆਰ ਮਿਲ ਰਿਹਾ ਹੈਗਾ। ਲੋਕ ਸਮਝ ਗਏ ਵੀ ਕੰਮ ਕਰਨੇ ਵਾਲੇ ਕੌਣ ਆ, ਝੂਠ ਬੋਲਣੇ ਵਾਲੇ ਕੌਣ ਆ, ਕਿਉਂਕਿ ਕਾਂਗਰਸ ਨੇ ਤੇ ਆਮ ਆਦਮੀ ਪਾਰਟੀ ਨੇ ਬਹੁਤ ਵੱਡੇ ਵੱਡੇ ਝੂਠ ਬੋਲ ਕੇ ਪੰਜਾਬੀਆਂ ਨਾਲ ਫਰਾਡ ਕਰਿਆ। ਨਾ ਕੋਈ ਡਿਵੈਲਪਮੈਂਟ ਹੋਈ, ਨਾ ਕੋਈ ਲੋਕ ਭਲਾਈ ਸਕੀਮਾਂ ਮਿਲੀਆਂ। ਸੋ ਲੋਕ ਸ਼੍ਰੋਮਣੀ ਅਕਾਲੀ ਦਲ ਦੀ ਕਰੀ ਹੋਈ ਡਿਵੈਲਪਮੈਂਟ ਔਰ ਉਸ ਟਾਈਮ ਮਿਲੀ ਹੋਈਆਂ ਲੋਕ ਭਲਾਈ ਸਕੀਮਾਂ ਦਾ ਲਾਭ ਜਿਹੜਾ ਉਹਨਾਂ ਨੂੰ ਮਿਲਿਆ, ਉਹਨੂੰ ਅੱਜ ਯਾਦ ਕਰ ਰਹੇ ਆ ਔਰ ਵਾਪਸ ਸ਼੍ਰੋਮਣੀ ਅਕਾਲੀ ਦਲ ਚ ਆ ਰਹੇ ਆ।
ਕਿਹਦੇ ਟੱਕਰ ਸਮਝਦੇ ਹੋ?
ਕਿਸੇ ਨਾਲ ਨਹੀਂ, ਅਜੇ ਤਾਂ ਉਹਨਾਂ ਦੀ ਕੰਪੇਨ ਹੀ ਸ਼ੁਰੂ ਨਹੀਂ ਹੋਈ। ਲੋਕ ਕਿਰਦਾਰ ਔਰ ਕਾਰਗੁਜ਼ਾਰੀ ਤੇ ਵੋਟ ਪਾਣਗੇ, ਉਹ ਕਿਸੇ ਮੁਕਾਬਲੇ 'ਚ ਨਹੀਂ ਹੈ। Thank you.
The meeting ਰੱਖੀ ਐਨ ਕੇ ਸ਼ਰਮਾ, ਕਿਹੋ ਜਿਹਾ ਹੁੰਗਾਰਾ ਮਿਲੇਗਾ?
ਬਹੁਤ ਵਧੀਆ ਹੁੰਗਾਰਾ ਮਿਲਿਆ, ਕਿਉਂਕਿ ਹੁਣ ਆਪਾਂ ਬਾਕੀ ਪਾਰਟੀਆਂ ਵੀ ਦੇਖ ਲਈਆਂ। ਸਾਡਾ ਇਸ ਵਾਰਡ ਦੇ ਨਾਲ ਬਹੁਤ ਹੀ ਮਤਲਬ ਇੱਕ ਨਹੁੰ ਮਾਸ ਵਾਲਾ ਰਿਸ਼ਤਾ ਹੈ, ਸਾਰੇ ਖੜੇ ਨੇ, ਕੰਮ ਵੀ ਕਰਾਏ ਨੇ ਔਰ ਜੋ ਕਿਹਾ ਉਹਦੇ ਐਨ ਐ ਨਹੀਂ ਹੈਗਾ ਵੀ ਉਹ ਕੰਮ ਮੈਂ ਵੈਸੇ ਹੀ ਕਹਿ ਕੇ ਝੂਠ ਮਾਰ ਕੇ ਚਲੀ ਜਾਊਂ। ਜੋ ਅੱਜ ਕਿਹਾ ਉਹ ਵੀ 100% ਕੰਮ ਸਾਰੇ ਹੋਣਗੇ।
ਪਹਿਲਾਂ ਤੁਸੀਂ ਇਸ ਵਾਰਡ ਦੇ ਐਮਸੀ ਵੀ ਰਹੇ ਹੋ ਤੇ ਉਹ ਕੰਮ ਵੀ ਕੀਤੇ, ਕਿਵੇਂ ਜਿਹਾ ਹੁਣ ਕਿਵੇਂ ਜਿਹਾ ਹੁਣ ਕਿਵੇਂ ਮਾਹੌਲ ਹੈ?
ਹੁਣ ਦੇਖੋ, 2 ਸਾਲ ਹੋ ਗਏ ਆਪ ਦੀ ਸਰਕਾਰ ਨੂੰ, ਲਾਰਾ ਲਾਇਆ ਉਹ ਵੀ ਨਹੀਂ ਪੂਰਾ ਹੋਇਆ। ਆਟਾ 7 ਕਿਲੋ ਮਿਲਦਾ ਸੀ, ਇਹਨਾਂ ਨੂੰ 5 ਕਿਲੋ ਕਰਤਾ। ਨਾਲ ਦੇਸੀ ਘਿਓ ਦਾ ਲਾਰਾ ਲਾਇਆ ਸੀ, ਉਹ ਨਾਲ ਹੈ ਹੀ ਨਹੀਂ। ਇਸ ਕਰਕੇ ਲੋਕ ਹੁਣ ਲੋਕਾਂ ਨੂੰ ਕੁਝ ਕਹਿਣ ਦੀ ਲੋੜ ਨਹੀਂ ਹੈ, ਲੋਕ ਖੁਦ ਆਪਣੇ ਆਪ ਜਾਣਦੇ ਨੇ ਸਾਰਾ ਕੁਝ, ਉਹ ਜਾਣ ਚੁੱਕੇ ਨੇ ਹੁਣ ਵੀ ਇਹ ਸਾਰਾ ਕੁਝ ਫਰਾਡ ਹੈ।
ਜੇ ਗੱਲ ਕਰੀਏ ਹੋਰ ਪਾਰਟੀਆਂ ਨਾਲ, ਕਿਹੋ ਜਿਹਾ ਮੁਕਾਬਲਾ ਸੀ ਆਪ ਆਪਣੇ ਅਕਾਲੀ ਦਲ ਨੂੰ ਦੇਖਦੇ ਹੋ?
ਦੇਖੋ, ਅਸੀਂ ਆਪਣੇ ਨਾਲ ਕਿਸੇ ਦਾ ਮੁਕਾਬਲਾ ਸਮਝਦੇ ਹੀ ਨਹੀਂਗੇ। ਤੁਸੀਂ ਬਾਕੀ ਕੈਂਡੀਡੇਟਾਂ ਨੂੰ ਦੇਖ ਲਓ, ਪਹਿਲਾਂ ਮਹਾਰਾਣੀ ਪ੍ਰਨੀਤ ਕੌਰ ਸੀ। ਜਿਹੜਾ ਬੰਦਾ ਮੁੱਖ ਮੰਤਰੀ ਰਹਿ ਚੁੱਕਾ ਹੋਵੇ ਪਾਰਟੀ ਤੋਂ, ਉਹ ਬੰਦਾ ਪਾਰਟੀ ਬਦਲੇ, ਕਿਉਂਕਿ ਸਵਾਰਥੀ ਲੋਕਾਂ ਦੇ ਨਾਲ ਪੰਜਾਬ ਦੇ ਲੋਕ ਆ ਜਿਹੜੇ, ਉਹ ਕਦੇ ਨਹੀਂ ਚੱਲ ਸਕਦੇ।
ਕੀ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਇਸ ਦਿਨ ਤੋਂ?
ਅਸੀਂ ਵੋਟਰਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿ ਤੁਸੀਂ 2 ਸਾਲ ਪਿਛਲੇ ਸਰਕਾਰ ਵੀ ਦੇਖ ਲਈ ਹੈ, ਪਿਛਲੇ ਐਮਪੀ ਵੀ ਦੇਖ ਲਏ ਨੇ। ਹੁਣ ਸਾਡੀ ਇਹੀ ਅਪੀਲ ਹੈ ਵੀ ਇੱਕ ਇਮਾਨਦਾਰ ਔਰ ਜਿਹੜੀ ਸ਼ਖਸੀਅਤ ਜਾਣੀ ਪਛਾਣੀ ਹੈ, ਉਹਨਾਂ ਦਾ ਕੋਈ ਕਿਰਦਾਰ ਹੈ ਜਿਹੜਾ ਬਹੁਤ ਵਧੀਆ ਹੈ, ਉਹਨਾਂ ਨੂੰ ਵੋਟ ਪਾਈ ਜਾਵੇ ਤਾਂ ਕਿ ਜਿਹੜੇ ਰਹਿੰਦੇ ਕੰਮ ਹੈ ਸ਼ਰਮਾ ਜੀ ਬੜੀ ਬਖੂਬੀ ਕਰ ਸਕਦੇ ਨੇ ਔਰ ਉਹਨਾਂ ਤੋਂ ਸਾਨੂੰ ਉਮੀਦ ਵੀ ਹੈਗੀ ਔਰ ਕੰਮ ਕਰਨਗੇ ਵੀ ਉਹ।